ਜਦੋਂ ਸ਼ਿਸ਼ੂਪਾਲ ਬਾਪੂ ਜੀ ਸਾਨੂੰ ਮਿਲੇ ਸੀ ਫਗਵਾੜੇ ਸ਼ਹਿਰ ਤੋਂ, ਬਾਪੂ ਦੀ ਲੱਤ 'ਚ ਕੀੜੇ ਪਏ ਹੋਏ ਸੀ, ਪੂਰੀ ਲੱਤ ਗਲੀ ਹੋਈ ਸੀ। ਕਰੀਬ 1 ਸਾਲ ਅਸੀਂ ਇੱਥੇ ਪੱਟੀਆਂ ਕਰਦੇ ਰਹੇ, ਲੱਤ ਜਿਵੇਂ ਪੂਰੀ ਆਲੂ ਵਾਂਗੂ ਛਿੱਲੀ ਹੋਈ ਸੀ, ਤੜਫਦਾ ਬਾਪੂ ਝੱਲਿਆ ਨਹੀਂ ਸੀ ਜਾਂਦਾ।
ਕੁੱਟੀ ਹੋਣਾ ਮੋਰੇ ਵਾਲਾ, ਕੁੱਟੀਓ ਕੁੱਟੀ ਹੋਣਾ ਭਾਜੀ, ਕੁੱਟਦਾ ਮੇਰੀ ਜਾਨ ਨਿਕਲਦੀ ਆ।
ਹੌਲੀ ਹੌਲੀ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸ਼ਿਸ਼ੂਪਾਲ ਬਾਪੂ ਪੂਰੇ ਹਸਪਤਾਲ ਦਾ ਪ੍ਰਸ਼ਾਦੇ ਪਾਣੀ ਦਾ ਇੰਚਾਰਜ ਬਣ ਗਿਆ। ਇਦਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਿਸ਼ੂਪਾਲ ਬਾਪੂ ਹਸਪਤਾਲ ਦੇ ਵਿੱਚ ਪਿਛਲੇ 4 ਸਾਲਾਂ ਤੋਂ ਸੇਵਾ ਕਰ ਰਿਹਾ ਤੇ ਅੱਜ ਬਾਪੂ ਆਪਣੇ ਘਰ ਚੱਲਿਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼ਿਸ਼ੂਪਾਲ ਬਾਪੂ ਸਾਡੇ supneya da ghar ਦੇ ਵਿੱਚ ਸੇਵਾਦਾਰ ਨੇ। ਇੱਕ ਲੱਤ ਕੱਟੀ ਹੋਈ ਹੈ, ਵੀਲ ਚੇਅਰ ਤੇ ਚੱਲਦੇ ਨੇ, ਪਰ ਇੱਕ ਬੰਦੇ ਦਾ ਨਹੀਂ, ਦੋ ਬੰਦੇ ਜਿੰਨਾ ਕੰਮ ਕਰਦੇ ਨੇ। ਜਦੋਂ ਸ਼ਿਸ਼ੂਪਾਲ ਬਾਪੂ ਜੀ ਸਾਨੂੰ ਮਿਲੇ ਸੀ ਫਗਵਾੜੇ ਸ਼ਹਿਰ ਤੋਂ, ਬਾਪੂ ਦੀ ਲੱਤ 'ਚ ਕੀੜੇ ਪਏ ਹੋਏ ਸੀ, ਪੂਰੀ ਲੱਤ ਗਲੀ ਹੋਈ ਸੀ। ਕਰੀਬ 1 ਸਾਲ ਅਸੀਂ ਇੱਥੇ ਪੱਟੀਆਂ ਕਰਦੇ ਰਹੇ, ਲੱਤ ਜਿਵੇਂ ਪੂਰੀ ਆਲੂ ਵਾਂਗੂ ਛਿੱਲੀ ਹੋਈ ਸੀ, ਤੜਫਦਾ ਬਾਪੂ ਝੱਲਿਆ ਨਹੀਂ ਸੀ ਜਾਂਦਾ। ਅਖੀਰ ਸਰਜਰੀਆਂ ਕਰਕੇ, ਇਲਾਜ ਕਰਕੇ ਜਦੋਂ ਕੋਈ ਹੱਲ ਨਹੀਂ ਹੋਇਆ, ਲੱਤ ਕੱਟਣੀ ਪਈ ਬਾਪੂ ਦੀ। ਤੇ ਬਾਪੂ ਸ਼ਿਸ਼ੂਪਾਲ ਆਪ ਅਸੈਪਟ ਕਰਦੇ ਨੇ ਆਪਣੀ ਜ਼ਿੰਦਗੀ 'ਚ ਕੀਤੀਆਂ ਹੋਈਆਂ ਗਲਤੀਆਂ ਨੂੰ। ਬੜੇ ਚੰਗੇ ਪਰਿਵਾਰ ਤੋਂ ਨੇ, ਬੱਚੇ ਆ, ਵਾਈਫ ਆ, ਸਭ ਕੁਝ ਸੀਗਾ, ਬਸ ਸ਼ਰਾਬ ਪੀਣ ਦੇ ਆਦੀ ਸੀ। ਸ਼ਰਾਬ ਇੰਨੀ ਜ਼ਿਆਦਾ ਪੀਂਦੇ ਸੀ ਜਿਹਦੇ ਕਰਕੇ ਇਹਨਾਂ ਨੇ ਆਪਣਾ ਜੀਵਨ ਖਰਾਬ ਕਰ ਲਿਆ। ਜ਼ਿੰਦਗੀ ਸੜਕਾਂ ਤੇ ਆ ਗਈ, ਜ਼ਿੰਦਗੀ ਨਰਕਾਂ 'ਚ ਪਹੁੰਚ ਗਈ, ਕੀੜੇ ਪੈ ਗਏ। ਪਰ ਫਿਰ ਵੀ ਉਸ waheguru ਨੇ, ਉਹ ਅੱਲਾ ਨੇ, ਉਸ ਰਾਮ ਨੇ, ਭਗਵਾਨ ਨੇ ਬਾਂਹ ਫੜੀ। ਕਿਵੇਂ ਬਾਪੂ ਸ਼ਿਸ਼ੂਪਾਲ ਜੀ ਦੀ ਵੀਡੀਓ ਸਾਡੇ ਤੱਕ ਪਹੁੰਚੀ ਤੇ ਕਿਵੇਂ ਬਾਪੂ ਸ਼ਿਸ਼ੂਪਾਲ ਨੂੰ ਸਾਡੇ ਕੋਲੇ ਸਾਡਾ ਛੋਟਾ ਵੀਰ ਆ ਅਰੋੜਾ ਪੀਪੀ, ਸਮਾਜ ਸੇਵੀ ਆ, ਉਹ ਇੱਥੇ ਲੈ ਕੇ ਆਇਆ। ਬਾਪੂ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਬਾਪੂ ਠੀਕ ਹੋ ਗਿਆ। ਲੱਤ ਕੱਟੀ ਗਈ ਪਰ ਬਾਪੂ ਆਪਣੇ ਜੋਗਾ ਹੋ ਗਿਆ, ਵੀਲ ਚੇਅਰ ਤੇ ਚੱਲਣ ਜੋਗਾ ਹੋ ਗਿਆ। ਵੀਲ ਚੇਅਰ ਤੇ ਬੈਠੇ ਨੇ ਹੀ ਸੇਵਾ ਕਰਨੀ ਸ਼ੁਰੂ ਕਰਤੀ, ਪ੍ਰਸ਼ਾਦਾ ਵਰਤਾਉਣਾ ਸ਼ੁਰੂ ਕਰਤਾ। ਹਸਪਤਾਲ ਦੇ ਵਿੱਚ 2 ਸਾਲ ਦਾਖਲ ਰਿਹਾ, ਉਸੇ ਹਸਪਤਾਲ ਦੇ ਵਿੱਚ ਹੀ ਦੂਜੇ ਮਰੀਜ਼ਾਂ ਦੀ ਸੇਵਾ ਕਰਨੀ ਸ਼ੁਰੂ ਕਰਤੀ। ਬੈਠੇ ਬੈਠੇ ਨੇ ਫਰੂਟ ਕੱਟ ਕੇ ਖਵਾ ਦੇਣੇ, ਬੈਠੇ ਬੈਠੇ ਨੇ ਕਿਸੇ ਨੂੰ ਦਲੀਆ ਪਾਤਾ, ਖਿਚੜੀ ਵਰਤਾਤੀ, ਪ੍ਰਸ਼ਾਦਾ ਵਰਤਾਤਾ। ਹੌਲੀ ਹੌਲੀ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸ਼ਿਸ਼ੂਪਾਲ ਬਾਪੂ ਪੂਰੇ ਹਸਪਤਾਲ ਦਾ ਪ੍ਰਸ਼ਾਦੇ ਪਾਣੀ ਦਾ ਇੰਚਾਰਜ ਬਣ ਗਿਆ। ਉੱਥੇ ਟੇਬਲ ਲਾ ਲਿਆ, ਬੈਂਚ ਲਾ ਲਿਆ, ਭਾਂਡੇ ਟੀਂਡੇ ਰੱਖ ਲਏ। ਸਾਰਾ ਦਿਨ ਹਸਪੀਟਲ ਦੇ ਵਿੱਚ ਜਦੋਂ ਸਵੇਰ ਦੇ ਟਾਈਮ ਚਾਹ ਆਉਣੀ, ਚਾਹ ਵਰਤਾਉਣੀ, ਫਰੂਟ ਆਉਣਾ, ਫਰੂਟ ਵਰਤਾਉਣਾ, ਦਲੀਆ ਖਿਚੜੀ ਸੂਪ ਆਉਣਾ, ਉਹ ਵਰਤਾਉਣਾ, ਪ੍ਰਸ਼ਾਦਾ ਵਰਤਾਉਣਾ। ਇੱਦਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਿਸ਼ੂਪਾਲ ਬਾਪੂ ਹਸਪਤਾਲ ਦੇ ਵਿੱਚ ਪਿਛਲੇ 4 ਸਾਲਾਂ ਤੋਂ ਸੇਵਾ ਕਰ ਰਿਹਾ।
ਤੇ ਅੱਜ ਬਾਪੂ ਆਪਣੇ ਘਰ ਚੱਲਿਆ। ਪਹਿਲਾਂ ਵੀ ਇਹ ਪਿੱਛੇ ਜਾ ਕੇ ਆਇਆ ਆਪਦੇ ਘਰ, ਆਪਣੀ ਭੈਣ ਨੂੰ ਮਿਲ ਕੇ ਆਇਆ ਸੀ। ਉਦੋਂ ਵੀ 5-7 ਦਿਨ, 10 ਦਿਨਾਂ ਵਾਸਤੇ ਗਿਆ ਸੀ। ਕਿੰਨੇ ਦਿਨਾਂ ਬਾਅਦ ਮੁੜੇ ਸੀ ਬਾਪੂ?
5-6 ਦਿਨ ਲੱਗ।
6 ਦਿਨਾਂ ਬਾਅਦ ਮੁੜੇ। ਹੁਣ ਫੇਰ ਬਾਪੂ ਆਪਣੇ ਘਰ, ਆਪਣੇ ਪਰਿਵਾਰ ਨੂੰ, ਪਿੱਛੇ ਆਪਣੀਆਂ ਜੜ੍ਹਾਂ ਨੂੰ ਦੇਖਣ ਜਾ ਰਿਹਾ ਵਾ। ਤੇ ਸ਼ਿਸ਼ੂਪਾਲ ਬਾਪੂ ਜੀ ਸਾਡੇ ਕੋਲੇ 27/11/21 ਨੂੰ ਆਏ ਸੀਗੇ ਤੇ 3 ਸਾਲ 7 ਮਹੀਨੇ 11 ਦਿਨ ਹੋ ਗਏ ਬਾਪੂ ਜੀ ਨੂੰ ਸਾਡੇ ਕੋਲੇ ਆਇਆਂ ਨੂੰ। ਤੇ ਪਿਛਲੇ ਕਰੀਬ 2 ਸਾਲਾਂ ਤੋਂ ਬਾਪੂ ਜੀ ਲਗਾਤਾਰ ਸੇਵਾ ਕਰਾ ਰਹੇ ਨੇ। ਕਰੀਬ ਬਾਪੂ 1.5 ਸਾਲ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਰਿਹਾ ਵਾ। ਤੇ ਹੁਣ ਮੇਨ ਬੱਸ ਅੱਡਾ ਜਿਹੜਾ ਰਾਹੋਂ ਰੋਡ ਤੇ, ਉੱਥੇ ਬਾਪੂ ਜੀ ਪਏ ਮਿਲੇ ਸੀ ਸਾਨੂੰ, ਜਦੋਂ ਬਾਪੂ ਜੀ ਦੀ ਸੇਵਾ ਸਾਨੂੰ ਮਿਲੀ। ਤੇ ਬਾਪੂ ਜੀ ਦਾ ਆਉਣ ਵਾਲਾ ਜੀਵਨ ਆ ਜਿਹੜਾ, ਉਹ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ। ਅਰਦਾਸ ਕਰਿਓ। ਅਸੀਂ ਵੀ waheguru ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਐਸੇ ਸੇਵਾਦਾਰਾਂ ਦੀ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਆਪਣੀਆਂ ਗਲਤੀਆਂ ਨੂੰ ਅਸੈਪਟ ਕੀਤਾ। ਬਾਪੂ ਨੇ ਆਪਣੇ ਪਰਿਵਾਰ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਬੱਚਿਆਂ ਨੂੰ, ਪਰ ਉਹ ਆਪਣੇ ਜੀਵਨ 'ਚ ਅੱਗੇ ਵੱਧ ਚੁੱਕੇ ਸੀ। ਉਹਨਾਂ ਨੇ ਬਾਪੂ ਜੀ ਨੂੰ ਨਹੀਂ ਅਸੈਪਟ ਕੀਤਾ, ਪਰ ਬਾਪੂ ਜੀ ਨੇ ਆਪਣਾ ਜੀਵਨ ਸੇਵਾ ਦੇ ਲੇਖੇ ਲਾਇਆ ਹੋਇਆ। ਅੱਗੋਂ ਵੀ ਬਾਪੂ ਸੇਵਾ ਕਰਦਾ ਰਵੇ, ਬਾਪੂ ਜੀ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਤੁਸੀਂ ਵੀ ਸਾਰੇ ਅਰਦਾਸ ਬੇਨਤੀ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।